ਜਿਹੜੀ ਤਰਨ-ਤਾਰਨ ਦੀ ਇਲੈਕਸ਼ਨ ਜਿਮਨੀ ਚੋਣ ਹੋਣ ਜਾ ਰਹੀ ਹੈ ਜੀ, ਇਹਦੇ ਵਿੱਚ ਕੋਈ ਵੀ ਪਾਰਟੀ ਜਿੱਤੇ ਕੋਈ ਵੀ ਹਾਰੇ, ਇਹ ਤਾਂ ਫੈਸਲਾ ਤਰਨ-ਤਾਰਨ ਦੇ ਲੋਕਾਂ ਨੇ ਕਰ ਦੇਣਾ। ਪਰ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਆ ਰਹੀਆਂ ਨੇ ਜੀ। ਜਿਵੇਂ ਨੰਬਰ 1 ਤੇ ਤਾਂ ਹੈਗਾ ਵੀ ਜਿਵੇਂ ਸਾਡਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਜੀ, ਇਸ ਬੰਦੇ ਨੂੰ ਤਿੰਨ ਵਾਰੀ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਲੋਕਾਂ ਨੇ ਜਿੱਤਿਆ ਹੈਗਾ।
ਹਾਂ,
ਆਜ਼ਾਦ ਇਹ ਜਿੱਤ ਕੇ ਦੇਖ ਲਿਆ, ਅਕਾਲੀ ਦਲ ਚੋਂ ਇਹਨੇ ਜਿੱਤ ਕੇ ਦੇਖ ਲਿਆ, ਤੇ ਕੀ ਇਹ ਹੁਣ ਤੀਜੀ ਪਾਰਟੀ ਦੇ ਵਿੱਚੋਂ ਜਿੱਤ ਕੇ ਬਹੁਤ ਵੱਡਾ ਕੋਈ ਤੀਰ ਮਾਰ ਦੂਗਾ ਜਾਂ ਕਰ ਦੂਗਾ, ਇਹ ਤਰਨ-ਤਾਰਨ ਦੇ ਲੋਕਾਂ ਨੇ ਸੋਚਣਾ।
ਹੂੰ
ਤੇ ਦੂਜਾ, ਪਾਰਟੀ ਨੇ ਜਿਹੜਾ ਵਰਕਰਾਂ ਦੇ ਨਾਲ ਧੋਖਾ ਕੀਤਾ ਜੀ। ਪਹਿਲਾਂ ਤਾਂ ਵੀ ਵਰਕਰਾਂ ਨੂੰ ਕਹੀ ਗਏ ਨੇ ਵੀ ਭਾਈ ਇਹਦੇ ਵਰਗਾ ਮਾੜਾ ਬੰਦਾ ਨਹੀਂ, ਹਰਾਓ ਕੇ ਨਸ਼ੇ ਵੇਚਦਾ। ਉਹ ਵੀ ਕਹਿੰਦਾ ਸੀ ਇਹ ਟੋਪੀ ਵਾਲੇ ਦਿੱਲੀ ਤੋਂ ਆਏ ਨੇ, ਜਿਹਨੂੰ ਮਰਜ਼ੀ ਵੋਟ ਪਾ ਦਿਓ, ਇਹਨਾਂ ਨੂੰ ਨਾ ਪਾਇਓ। ਤੇ ਹੁਣ ਉਹ ਕਹਿੰਦਾ ਵੀ ਇਹਦੇ ਵਰਗੀ ਵਧੀਆ ਪਾਰਟੀ ਕੋਈ ਨਹੀਂ। ਇੱਕ ਮੌਕਾ ਪ੍ਰਸਤ, ਮਤਲਬ ਕਿ ਮੌਕਾ ਪ੍ਰਸਤੀ ਦੀਆਂ ਹੱਦਾਂ ਬੰਨੇ ਸਾਹਿਬ ਇਹ ਟੱਪ ਚੁੱਕੇ ਨੇ, ਨੰਬਰ 1
ਹੂੰ
ਜੀ। ਨੰਬਰ 2 ਦੇ ਉੱਤੇ ਜਿਹੜੇ ਅਕਾਲੀ ਦਲ ਦੇ ਭਾਗੀ ਕੇ ਸਾਹਿਬ ਜਾਂ ਕੋਈ ਹੋਰ ਕੁਝ ਬੰਦੇ ਕਮੈਂਟ ਕਰ ਰਹੇ ਨੇ ਵੀ ਇਹ ਧਾਰਮਿਕ ਫੌਜੀਆਂ ਦਾ ਬੜਾ ਸਨਮਾਨ ਆ। ਇੱਕ ਤਾਂ ਜੀ ਉਹ ਧਾਰਮਿਕ ਫੌਜੀ ਦਾ ਨਾਮ, ਜਿਹਦੀ ਇਹ ਵਾਈਫ ਆ, ਇੱਕ ਉਹਦੀ ਫੋਟੋ, ਇੱਕ ਉਹਦੀ ਕੀ ਕੁਰਬਾਨੀ ਆ, ਉਹ ਬੰਦਾ ਜਿਉਂਦਾ ਹੈ ਜਾਂ ਹੈਗਾ ਜਾਂ ਨਹੀਂ ਹੈਗਾ ਜਾਂ ਕਿੱਥੇ ਹੈ, ਉਹਦੇ ਬਾਰੇ ਕੋਈ ਕਿਸੇ ਤਰ੍ਹਾਂ ਦੀ ਜਾਣਕਾਰੀ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ। ਤੇ ਤੀਸਰੀ ਗੱਲ ਆ, ਰਾਜਾ ਵੜਿੰਗ ਸਾਹਿਬ ਆ, ਉਹ ਦੇਖੋ ਸਾਡੇ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੀਆਂ ਗੱਲਾਂ ਕਿਸ ਤਰ੍ਹਾਂ ਕਰ ਰਿਹਾ ਹੈਗਾ। ਇਹ ਸਾਰੀਆਂ ਪਾਰਟੀਆਂ ਨੂੰ ਤਰਨ-ਤਾਰਨ ਦੇ ਲੋਕਾਂ ਨੇ ਜਵਾਬ ਦੇਣਾ ਕਿ ਉਹ ਕਿੰਨੇ ਕੁ ਸਿਆਣੇ ਨੇ, ਕਿੰਨੇ ਕੁ ਸੋਚ ਸਮਝ ਕੇ ਫੈਸਲੇ ਦੇਣਗੇ। ਇਹ 2027 ਦਾ ਜਿਹੜਾ ਹੈਗਾ ਇੱਕ ਤਰ੍ਹਾਂ ਦਾ semi-final ਹੋਊਗਾ ਜੀ। ਪਾਰਟੀਆਂ ਨੂੰ ਵੱਡੇ ਸੁਨੇਹੇ ਇੱਥੋਂ ਮਿਲਣਗੇ ਕਿ ਤੁਹਾਡੀ ਬੋਲੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਤੁਹਾਡੇ ਫੈਸਲੇ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ। ਖਾਸ ਕਰਕੇ ਸਾਰੀਆਂ ਪਾਰਟੀਆਂ ਨੇ ਆਪਦੇ ਵਰਕਰਾਂ ਨੂੰ ਨਕਾਰਿਆ ਹੋਇਆ ਜੀ, ਪੇਡ ਬੰਦੇ ਰੱਖੇ ਹੋਏ ਨੇ, ਦਿਹਾੜੀਦਾਰਾਂ ਤੋਂ ਫੈਸਲੇ ਲੈਂਦੇ ਨੇ, ਪੈਸੇ ਦੇ ਕੇ ਸਲਾਹਕਾਰਾਂ ਤੋਂ ਸਲਾਹਾਂ ਲੈਂਦੇ ਨੇ। ਵਰਕਰ ਸਾਰੀਆਂ ਪਾਰਟੀਆਂ ਦੇ ਦੁਖੀ ਨੇ ਜੀ, ਖੂੰਜੇ ਲਾਏ ਪਏ ਨੇ ਇਹਨਾਂ ਨੇ।